ਪਿੰਦਰ, ਤੁਸੀਂ ਇੰਨਾ ਟਾਈਮ ਲਾਤਾ।
ਟਾਈਮ ਫਿਰ ਲੱਗ ਹੀ ਗਿਆ। ਇੱਕ ਤੇ ਤੂੰ ਫੋਨ ਇਦਾਂ ਕੀਤਾ, ਜਾਂ ਤਾਂ ਪਹਿਲਾਂ ਦੱਸਿਆ ਹੁੰਦਾ ਫੇਰ। ਤੇ ਡੈਡੀ ਘਰ ਹੈ ਨਹੀਂ, ਉਹ ਗੱਡੀ ਲੈ ਗਏ ਸੀ ਤੇ ਮੈਂ ਫਿਰ ਆ ਯਾਰ ਦੋਸਤ ਦੀ ਲੈ ਕੇ ਆਇਆ। ਉਦਾਂ ਤਾਂ ਮੈਂ ਥਾਰ ਤੇ ਹੀ ਆਉਣਾ ਸੀ।
ਅੱਛਾ।
ਹੂੰ।
ਤੇ ਮੈਂ ਤੁਹਾਨੂੰ ਕਦੋਂ ਦੀ ਉਡੀਕਣ ਦੀ ਸੀ, ਮੈਨੂੰ ਤੇ ਬੜਾ ਡਰ ਲੱਗਣ ਡਿਆ ਸੀ। ਮੇਰੀਆਂ ਸਹੇਲੀਆਂ ਵੀ ਸਾਰੀਆਂ ਚਲ ਗਈਆਂ, ਮੈਂ ਇਕੱਲੀ ਖਲੋਤੀ ਸੀ ਕਦੋਂ ਦੀ।
ਚੱਲ ਕੋਈ ਗੱਲ ਨਹੀਂ, ਐਵੇਂ ਡਰੀਦਾ ਨਹੀਂ ਹੁੰਦਾ ਇਹ ਕੰਮ 'ਚ।
ਡਰ ਤੇ ਫਿਰ ਹੁੰਦਾ ਹੀ ਆ ਨਾ। ਪਿੰਦਰ, ਮੈਨੂੰ ਤੇ ਡਰ ਬੜਾ ਲੱਗਣ ਡਿਆ ਵਾ, ਕਿਸੇ ਨੇ ਸਾਨੂੰ ਵੇਖ ਤੇ ਨਾ ਲਿਆ ਹੋਊਗਾ।
ਉਹ ਤੂੰ ਐਵੇਂ ਡਰੀ ਨਾ ਜਾ, ਕੁਝ ਨਹੀਂ ਹੁੰਦਾ। ਤੂੰ ਇਹ ਦੱਸ ਮੈਨੂੰ ਵੀ ਖਾਣਾ ਕੀ ਆ।
ਕੁਝ ਖਾਣ ਨੂੰ ਦਿਲ ਹੀ ਨਹੀਂ ਕਰਨ ਡਿਆ, ਮੈਨੂੰ ਤੇ ਡਰ ਹੀ ਬੜਾ ਲੱਗੀ ਜਾਂਦਾ। ਤੁਸੀਂ ਆਪੇ ਵੇਖ ਲਓ ਜੋ ਮੰਗਵਾਉਣਾ ਵਾ।
ਉਹ ਡਰਨ ਕਿਹੜੀ ਗੱਲੋਂ ਡਈ ਆ, ਮੈਂ ਤੇਰੇ ਨਾਲ ਆ।
ਇਹੋ ਗੱਲ ਦਾ ਤੇ ਡਰ ਹੈ ਨਾ ਕਿ ਤੁਸੀਂ ਹੋ ਮੇਰੇ ਨਾਲ, ਜੇ ਕਿਸੇ ਨੇ ਵੇਖ ਲਿਆ ਨਾ ਤੇ ਮੇਰੀ ਸ਼ਾਮਤ ਆ ਜਾਣੀ ਹੈ।
ਐ ਬੰਨੇ ਕੋਈ ਨਹੀਂ ਹੁੰਦਾ ਤੇ ਜੇ ਮੈਂ ਤੈਨੂੰ ਐ ਰੈਸਟੋਰੈਂਟ ਤੇ ਲੈ ਕੇ ਆਇਆ, ਇਹ ਅੱਗ ਹੈਗਾ ਵੀ ਸਾਈਡ ਤੇ ਆ ਸ਼ਹਿਰ ਤੋਂ। ਐ ਬੰਨੇ ਕਿਸੇ ਆਉਣਾ ਹੀ ਨਹੀਂ ਤੇਰੇ ਪਿੰਡ ਵੱਲ, ਤੇ ਨਾਲੇ ਤੇਰਾ ਪਿੰਡ ਹੈ ਉਹ ਕਿੱਧਰ ਆ, ਤੇ ਐਵੇਂ ਡਰਨ ਡਈ ਆਂ।
ਪਰ ਫਿਰ ਵੀ ਕਿਸੇ ਦਾ ਕੋਈ ਪਤਾ ਨਹੀਂ ਨਾ ਹੁੰਦਾ।
ਕੁਛ ਨਹੀਂ ਹੁੰਦਾ, ਤੂੰ ਇਹਦੇ ਚੋਂ ਵੇਖ ਮੈਂ ਕੁਛ ਆਰਡਰ ਕਰਾਂ।
ਆਹ ਮੰਗਵਾ ਲਓ। ਉੱਦਾਂ ਜਗ੍ਹਾ ਤੇ ਕਿੰਨੀ ਸੋਹਣੀ ਆ, ਉੱਦਾਂ ਤੇ ਮੈਨੂੰ ਘਰੋਂ ਕੋਈ ਨਿਕਲਣ ਵੀ ਨਹੀਂ ਦਿੰਦਾ। ਵੈਸੇ ਪਿੰਦਰ ਦੀ ਗੱਲ ਤੇ ਸਹੀ ਆ, ਐਵੇਂ ਮੈਂ ਡਰੀ ਜਾਂਦੀ ਹਾਂ, ਇੱਥੇ ਤੇ ਕੋਈ ਬੈਠਾ ਵੀ ਨਹੀਂ ਇੱਕ ਦੂਜੇ ਨੂੰ ਲੱਭਦਾ। ਚੱਲ ਐਵੇਂ ਨਵਦੀਪ ਡਰਨਾ ਜੇ ਹੁਣ ਆ ਹੀ ਗਈ ਆ ਤੇ।
ਇੱਕ ਪੀਜ਼ਾ ਮੀਡੀਅਮ ਵੈਜ ਤੇ ਦੋ ਰੋਟੀ। ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਮੇਰੀ ਫੈਮਿਲੀ ਦੇ ਵਿੱਚ ਮੇਰੇ ਮੰਮੀ ਡੈਡੀ ਨੇ ਤੇ ਮੇਰੇ ਭਰਾ ਭਾਬੀ ਨੇ। ਤੇ ਪਰ ਪਿੰਦਰ, ਉਹ ਇੰਨੇ ਸਟ੍ਰਿਕਟ ਆ ਨਾ, ਕੋਈ ਹਿਸਾਬ ਨਹੀਂ, ਹਰ ਗੱਲ ਤੇ ਬੜੀ ਰੋਕ ਟੋਕ ਲਾਉਂਦੇ। ਮੈਂ ਤੇ ਬੜੀ ਮੁਸ਼ਕਲ ਨਾਲ ਅੱਜ ਇੱਥੇ ਆਈ ਹਾਂ। ਜੇ ਕਿਤੇ ਉਹਨਾਂ ਨੂੰ ਪਤਾ ਲੱਗ ਗਿਆ ਨਾ ਕਿ ਮੈਂ ਇਹੋ ਜਿਹਾ ਕੰਮ ਕਰਦੀ ਹਾਂ, ਉਹਨਾਂ ਨੇ ਤੇ ਮੈਨੂੰ ਉਂਝ ਹੀ ਮਾਰ ਦੇਣਾ ਵਾ।
ਦੀਪ, ਤੁਸੀਂ ਮੇਰੇ ਹੁੰਦਿਆਂ ਕਾਹਦੇ ਲਈ ਫਿਕਰ ਕਰਨ ਡਏ ਹੋ? ਮੈਂ ਜੀ ਹੈਗਾ ਵਾਂ, ਇਹੋ ਜਿਹੀਆਂ ਗੱਲਾਂ ਨਹੀਂ ਕਰਨੀਆਂ। ਅੱਜ ਕੱਲ੍ਹ ਨਾ ਇਹ ਨੋਰਮਲ ਚੱਲਦਾ ਵਾ, ਤੂੰ ਕਿਹੜਾ ਕੁਝ ਗਲਤ ਕਰਨ ਡਈ ਹੈ? ਮਾਡਰਨ ਜ਼ਮਾਨਾ ਵਾ।
ਉਹ ਤੇ ਤੁਹਾਡੀ ਗੱਲ ਠੀਕ ਆ, ਤੇ ਤੁਹਾਡੀ ਫੈਮਿਲੀ ਵਿੱਚ ਕੌਣ ਕੌਣ ਹੈ ਤੇ ਨਾਲੇ ਤੁਸੀਂ ਕੀ ਕੰਮ ਕਰਦੇ ਹੋ?
ਮੇਰੀ ਫੈਮਿਲੀ ਦੇ ਵਿੱਚ ਮੈਂ ਤੇ ਮੇਰੇ ਮੰਮੀ ਡੈਡੀ।
ਅੱਛਾ, ਤੇ ਤੁਸੀਂ ਇਕੱਲੇ ਇਕੱਲੇ ਹੋ, ਹੋਰ ਕੋਈ ਤੁਹਾਡੇ ਭੈਣ ਭਰਾ ਨਹੀਂ ਹੈਗਾ?
ਨਾ ਨਾ, ਤੇ ਬਾਕੀ ਮੈਂ ਕੋਰਸ ਕੀਤਾ ਡਾਕਟਰੀ ਦਾ, ਤੇ ਡੈਡੀ ਦੇ ਆਂਦੇ ਬਾਹਰ ਭੇਜ ਦਈਏ, ਪਰ ਮੰਮੀ ਨਹੀਂ ਮੰਨਦੇ। ਉਹ ਆਂਦੇ ਵੀ ਨਹੀਂ ਭੇਜਣਾ, ਇੱਥੇ ਸਾਡੀ ਪੱਚੀ ਕਿੱਲੇ ਪੈਲੀ ਏ। ਕਹਿੰਦੇ ਕੀ ਕਰਨਾ ਮੁੰਡੇ ਨੂੰ ਬਾਹਰ ਭੇਜ ਕੇ, ਜਦੋਂ ਇੱਥੇ ਸਭ ਕੁਝ ਹੈਗਾ ਏ।
ਆਹੋ, ਵੈਸੇ ਤੁਹਾਨੂੰ ਲੋੜ ਤੇ ਨਹੀਂ ਹੈਗੀ ਬਾਹਰ ਜਾਣ ਦੀ, ਪਰ ਫਿਰ ਵੀ ਪਿੰਦਰ, ਤੁਸੀਂ ਡਾਕਟਰੀ ਦਾ ਕੋਰਸ ਕੀਤਾ ਨਾ ਤੇ ਇਹਦਾ ਬਾਹਰ ਬੜਾ ਸਕੋਪ ਆ।
ਚੱਲ ਕੋਈ ਗੱਲ ਨਹੀਂ, ਵਿਆਹ ਤੋਂ ਬਾਅਦ ਵੇਖਾਂਗੇ ਫਿਰ ਕੀ ਕਰਨਾ ਏ।
ਹਾਏ ਹਾਏ, ਤੁਸੀਂ ਵਿਆਹ ਤੱਕ ਪਹੁੰਚ ਵੀ ਗਏ ਹੋ? ਮੈਂ ਤੇ ਆ ਕੁਝ ਸੋਚਿਆ ਵੀ ਨਹੀਂ ਆ, ਤੇ ਮੇਰੇ ਘਰਦਿਆਂ ਨੂੰ ਕੌਣ ਮਨਾਊਗਾ? ਉਹਨਾਂ ਨੇ ਨਹੀਂ ਮੰਨਣਾ ਹੈਗਾ।
ਮੰਨਦੀ ਤੇ ਤੂੰ ਵੀ ਨਹੀਂ ਹੈ, ਜਿੱਦਾਂ ਤੂੰ ਮੰਨੀ ਹੈ ਇਦਾਂ ਤੇਰੇ ਘਰਦਿਆਂ ਮੰਨ ਜਾਣਾ ਵਾ। ਜਿਹਨੇ ਸਾਨੂੰ ਮਿਲਾਇਆ ਨਾ, ਉਹਨੇ ਆਪਣਾ ਵਿਆਹ ਕਰਵਾ ਦੇਣਾ। ਤੇ ਮੈਂ ਵੇਖਣਾ ਆਰਡਰ ਆ ਗਿਆ ਲੱਗਦਾ।
ਪਵਾੜਾ ਖਾਨਾ ਉਂਤਰਾ, ਸਾਰਾ ਮੈਨੂੰ ਹੀ ਕਰਨਾ ਪੈਂਦਾ ਵਾ। ਕਰਾਂ ਤੇ ਕਰਾਂ ਕੀ? ਆ ਜਿਹੜਾ ਮੁੰਡਾ ਵਾ ਨਾ ਸਾਦਾ, ਮੰਮੀ ਤੈਨੂੰ ਮੈਂ ਲਿਆ ਕੇ ਦਿੰਨਾ, ਤੂੰ ਮੈਨੂੰ ਦੇ ਦੀ ਪੈਸੇ। ਮੈਂ ਆਇਆ ਖੜਾ, ਵੇਖ ਲਾ, ਛੇ ਘੰਟੇ ਹੋ ਗਏ ਨੇ ਖੱਤੇ ਨੂੰ ਗਏ ਨੂੰ, ਅਜੇ ਤੱਕ ਨਹੀਂ ਆਇਆ ਤੇ ਆਉਂਦਿਆਂ ਲੰਗਰ ਖਾਣ ਬਹਿ ਜਾਣਾ ਵਾ। ਨਾ ਹੁਣ ਮੈਂ ਬਣਾਵਾਂ ਕੀ, ਮੈਨੂੰ ਤੇਰੀ ਸਮਝ ਆਉਣ ਡਈ। ਅੱਜ ਮੈਂ ਵੀ ਨਹੀਂ ਕੁਛ ਬਣਾਉਣਾ। ਆਹ ਮੈਂ ਵੀ ਬਹਿ ਚੱਲੀ ਆ, ਜੋ ਖਾਣਾ ਖਾ ਲੈਣ ਪਿਓ ਪੁੱਤ, ਮੈਨੂੰ ਤਾਂ ਖਾ ਹੀ ਲਿਆ ਇਹਨਾਂ ਨੇ।
ਉਹ ਮੇਰੀ ਗੱਲ ਸੁਣ, ਉਹ ਕਿਹੜੀ ਗੱਲ ਤੋਂ ਬੁੜਬੁੜ ਕਰੀ ਜਾਣ ਡਈ ਆ?
ਗੱਲ ਕਿਹੜੀ ਤੂੰ ਕਰਨਾ, ਬੜਾ ਤੁਹਾਡਾ ਲਾਡਲਾ ਵਾ।
ਹੈਂ? ਆਹੋ,
ਵੇਖ ਲਓ ਕਿੰਨੇ ਟਾਈਮ ਦਾ ਗਿਆ, ਛੇ ਘੰਟੇ ਹੋ ਗਏ ਆ। ਉਹਨੂੰ ਚੰਗਾ ਭਲਾ ਪਤਾ ਵੀ ਸੌਦਾ ਸਾਰਾ ਹੀ ਮੁੱਕਾ ਵਾ।
ਤੇ ਤੇਰਾ ਦਿਮਾਗ ਨਹੀਂ ਕੰਮ ਕਰਦਾ?
ਹੈ
ਤੂੰ ਨਾਲ ਚੱਲ ਜਾਂਦੀ।
ਤੇ ਨਾਲ ਨਖੱਤੇ ਨੇ ਮੈਨੂੰ ਪਹਿਲਾਂ ਤਿਆਰ ਕੀਤਾ ਸੀਗਾ ਤੇ ਮੁੜ ਕੇ ਆਂਦਾ, ਨਹੀਂ ਨਹੀਂ ਮਾਤਾ ਤੂੰ ਰਹਿ ਕੇ ਰਹੀ, ਮੈਂ ਜਾਣਾ ਵਾਂ, ਮੈਂ ਆ ਗਿਆ, ਬਸ ਹੁਣੇ ਆਇਆ ਆ, ਮੈਂ ਹੁਣੇ ਆ ਜਾਣਾ।
ਤਿਆਰ ਕੀਤਾ,
ਗਿਆ ਤੇ ਆਇਆ ਆ, ਵੇਖ ਲਓ, ਗਿਆ ਤੇ ਆਇਆ, ਹੁਣ ਤੱਕ ਆਉਣ ਡਿਆ ਜੇ।
ਕੀ ਪਤਾ ਕਿੱਥੇ ਖੱਜਲ ਖੁਆਰੀ ਡਿਆ ਕਰਨ। ਅੱਜ ਕੱਲ ਨਿਆਣੇ ਕਿਤੇ ਆਖੇ ਲੱਗਦੇ ਆ?
ਮੈਨੂੰ ਤਾਂ ਸਮਝ ਨਹੀਂ ਆਉਂਦੀ, ਗਿਆ ਵੀ ਏਡੀ ਕਾਹਲੀ ਆ ਨਾ ਵੀ ਗੱਲ ਨਹੀਂ ਕਰਨ ਵਾਲੀ। ਮੈਨੂੰ ਤਾਂ ਦਾਲ ਚ ਕੁਛ ਕਾਲਾ ਲੱਗਦਾ ਜੇ। ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀਗਾ, ਪਰ ਤੁਸੀਂ ਕਿਹੜੇ ਆਖੇ ਲੱਗਦੇ ਜੇ ਮੇਰੇ।
ਉਹ ਯਾਰ, ਜਿੰਨਾ ਚਿਰ ਮੈਂ ਕੋਈ ਵੇਂਦਾ ਨਹੀਂ, ਮੈਂ ਕਿੱਦਾਂ ਦਾਲ ਚ ਕਾਲਾ ਸਮਝੀ ਜਾਵਾਂ?
ਵੇਖ ਲੋਗੇ, ਥੋੜੇ ਦਿਨ ਹੀ ਆ, ਲੱਗ ਜਾਣਾ ਪਤਾ। ਜੇ ਤੁਹਾਡੀ ਅੱਖਾਂ ਤੇ ਪੱਟੀ ਵੱਜੀ ਆ ਨਾ, ਸਭ ਕੁਝ ਦੇਖ ਪੈਣਾ ਤੁਹਾਨੂੰ।
ਉਹ ਚੱਲ ਆ ਜਾਂਦਾ ਵਾ, ਤੂੰ ਹੀ ਘਲਾਇਆ ਵਾ, ਕੋਈ ਗੱਲ ਨੀ ਗੀ।
ਕੀ ਆ ਜਾਂਦਾ ਵਾ?
ਦੁਕਾਨ ਤੇ ਦਸ ਮਿੰਟ ਲੱਗ ਜਾਂਦੇ ਸੌਦਾ ਸੌਦਾ ਲੈਂਦੇ ਆ।
ਰਾਤ ਨੂੰ ਰੋਟੀ ਖਾਣ ਵਾਸਤੇ ਨਾ ਬਿਓ, ਮੈਂ ਨਹੀਂ ਕੁਛ ਬਣਾਇਆ, ਠੀਕ ਵਾ ਨਾ?
ਉਹ ਚੱਲ ਕੋਈ ਨੀ, ਨਾ ਬਣਾ।
ਹਾਂ, ਖਾ ਲਓ ਜਾ ਕੇ ਬਾਹਰੋਂ।
ਤੇ ਉਹਦਾ ਫੋਨ ਫਾਨ ਨਹੀਂ ਆਇਆ ਉਤਰਾ?
ਫੋਨ ਕਿਹੜਾ ਚੁੱਕਦਾ ਵਾ? ਕਈ ਵਾਰੀ ਫੋਨ ਲਾਇਆ, ਮੇਰਾ ਚੁੱਕਦਾ ਹੀ ਨਹੀਂ ਫੋਨ ਗਾੜੀਓਂ, ਪਤਾ ਨਹੀਂ ਕਿੱਥੇ ਜਾ ਕੇ ਬੈਠਾ ਵਾ।
ਫੋਨ ਤੇ ਚੁੱਕਣਾ ਚਾਹੀਦਾ ਸੀ ਉਹਨੂੰ।
ਮੈਨੂੰ ਨਹੀਂ ਸਮਝ ਆਉਂਦੀ ਕੁਛ ਵੀ, ਮੈਂ ਤਾਂ ਖਿੱਚ ਖਿੱਚ ਕੇ ਆਪਣਾ ਆਪ ਨਹੀਂ ਛੱਡਿਆ। ਔਲਾਦ ਦਵੇ ਰੱਬ ਤੇ ਚੰਗੀ ਦਵੇ।
ਬੜੀ ਮਾੜੀ ਗੱਲ ਵਾ।
ਹਾਂ, ਪੰਗਾ ਖਾਨਾ ਉਤਰਾ ਕਿਤੇ। ਕੀ ਕਰਾਂ ਹੁਣ ਮੈਂ? ਤੁਸੀਂ ਕੁਛ ਬੋਲ ਪੋ।
ਮੈਂ ਦੱਸ ਕੀ ਕਰਾਂ?
ਕੀ ਧਰਾਂ ਹੁਣ ਮੈਂ? ਦਾਲਾਂ ਦੂਲਾਂ ਸਭ ਕੁਛ ਮੁੱਕਿਆ ਵਾ।
ਉਹ ਜਾ ਭਰਾ, ਮੇਰਾ ਸਿਰ ਨਾ ਖਾ। ਜਾਂ ਚੌਲ ਚਾਲ ਬਣਾ ਲਾ ਲੂਣ ਵਾਲੇ।
ਲੂਣ ਵਾਲੇ ਚੌਲ ਬਣਾ ਲਾ, ਹੱਦ ਹੋਈ ਸੀ ਬੰਦੇ ਵਾਲੀ।
ਆ ਚੌਲ ਤੇ ਘਰ ਦੇ ਹੈਗੇ, ਤੂੰ ਉਹ ਧਰ ਲਾ ਜੇ ਨਹੀਂ ਕੋਈ ਮੁੰਡਾ ਲੇਟ ਹੋ ਗਿਆ ਤੇ। ਉਹੀ ਗੱਲ ਆ ਜਾ ਕੇ ਮੇਰੇ ਸਿਰ ਤੇ ਚੜ੍ਹਨ ਡਈ ਆਣ ਕੇ। ਹੱਦ ਹੋਈ ਇਹਦੇ ਵਾਲੀ।
ਸਨੀ ਸੁਣੋ, ਅੱਜ ਫ੍ਰੀ ਹੈ ਤੁਸੀਂ?
ਹਾਂਜੀ। ਨਹੀਂ, ਫਰੀ ਤੇ ਨਹੀਂ ਗਾ, ਤੂੰ ਦੱਸ।
ਉੱਥੇ ਜੋਗੇ ਹੋਰਾਂ ਦੇ ਮੁੰਡੇ ਦਾ ਜਨਮ ਦਿਨ ਸੀਗਾ ਤੇ ਉੱਥੇ ਜਾਣਾ ਸੀਗਾ।
ਹੂੰ। ਜਨਮ ਦਿਨ ਤੇ ਰੋਜ਼ ਕਿਸੇ ਦਾ ਨਾ ਕਿਸੇ ਦਾ ਆ ਹੀ ਰਹਿੰਦਾ, ਐਵੇਂ ਫਾਲਤੂ ਖਰਚਾ, ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਕੀ ਉੱਥੇ ਕੀ?
ਤੁਸੀਂ ਜਦੋਂ ਕਦੇ ਮੰਮੀ ਦੇ ਪੇਕੇ ਜਾਣਾ ਹੁੰਦਾ ਵਾ, ਉੱਥੇ ਵੀ ਤਾਂ ਜਾਂਦੇ ਹੀ ਆ। ਮੈਂ ਤਾਂ ਨਹੀਂ ਕਦੀ ਕਿਹਾ, ਮੈਂ ਤਾਂ ਸਗੋਂ ਕਿਹਾ ਵੀ ਸਗੋਂ ਰਿਸ਼ਤੇਦਾਰੀ ਵੱਧਦੀ ਆ ਤਾਂ ਚੰਗੀ ਗੱਲ ਵਾ।
ਤੇ ਹੁਣ ਵਾਧੂ ਖਰਚਾ ਕਿਤੇ ਜਿੱਥੇ ਕਰਨਾ ਹੋਵੇ ਉੱਥੇ ਕਰ ਲੈ, ਜਨਮ ਦਿਨ ਤੇ ਰੋਜ਼ ਕਿਸੇ ਦਾ ਨਾ ਕਿਸੇ ਦਾ ਆ ਹੀ ਰਹਿੰਦਾ ਰੋਜ਼।
ਰੋਜ਼ ਰੋਜ਼ ਥੋੜਾ ਆ ਜਾਂਦਾ ਕਿਸੇ ਨਾ ਕਿਸੇ ਦਾ।
ਹੈ ਕੀ ਗੱਲ ਕੁੜੀ ਦੇ ਗਲ ਪੈਣ ਡਿਆ?
ਕੁੱਖ ਨੀ ਮੰਮੀ ਜੀ, ਕਹਿਣ ਡਈ ਆ ਉੱਥੇ ਜਾਣਾ, ਜਨਮ ਦਿਨ ਆ ਤੇ ਉੱਥੇ ਜਾਣਾ ਵਾ।
ਤੇ ਲੈ ਪੁੱਤ, ਰਿਸ਼ਤੇਦਾਰੀਆਂ ਕਾਹਦੇ ਵਾਸਤੇ ਲੱਭੀ ਦੀਆਂ? ਇਹਨਾਂ ਕੰਮਾਂ ਨੂੰ ਹੁੰਦੀਆਂ। ਜਾਓ, ਜਾਣਾ ਕਿਉਂ ਨਹੀਂ? ਦੱਸ ਪੁੱਤ, ਹੈ ਕਿੱਦਣ?
ਉਹ ਮਾਤਾ,
ਅੱਜ ਸ਼ਾਮਾਂ ਨੂੰ ਹੀ ਆਉਂ ਜੀ।
ਉਹ ਮਾਤਾ, ਐਵੇਂ ਫਾਲਤੂ ਖਰਚੇ ਕਰਨੇ ਕੀ ਫਾਇਦਾ?
ਹਾਏ ਹਾਏ ਵੇ ਪੁੱਤ, ਵੀ ਏਦਾਂ ਨਹੀਂ ਚੰਗੇ ਲੱਗੀਦਾ। ਹੁਣ ਤੇਰਾ ਵਿਆਹ ਹੋਇਆ ਵਾ, ਤੈਨੂੰ ਇੰਨੀਆਂ ਜ਼ਿੰਮੇਵਾਰੀਆਂ ਭੁਗਤਾਉਣੀਆਂ ਪੈਣੀਆਂ ਵਾ, ਤੇ ਚੁੱਪ ਕਰਕੇ ਨਾ ਤੇ ਕੱਪੜੇ ਪਾਓ ਤੇ ਜਾਓ, ਐਵੇਂ ਨਾ ਕੁੜੀ ਦੇ ਦੁਆਲੇ ਹੁੰਦਾ ਰਿਹਾ ਕਰ। ਜੇ ਉਹ ਵਿਚਾਰੀ ਆਂਦੀ ਨਹੀਂ ਕੋਹ ਤੇ ਤੂੰ ਉਹਨੂੰ ਟੁੱਟ ਟੁੱਟ ਪੈਂਦਾ ਰਹਿਣਾ। ਕੋਈ ਸਿਆਣਾ ਬਣ ਹੁਣ।
ਚੱਲ ਕੋਈ ਨਹੀਂ, ਠੀਕ ਆ, ਚੱਲ ਜਾਂਗੇ।
ਤੇ ਜੇ ਪੁੱਤ ਪਹਿਲਾਂ ਹੀ ਮੰਨ ਲੈਂਦਾ, ਮੈਨੂੰ ਨਾ ਹੀ ਖਪਾਉਂਦਾ ਤੇ।
ਕੋਈ ਨਹੀਂ, ਚੱਲ ਜਾਂਗੇ।
ਹੋ ਤਿਆਰ ਮੇਰਾ ਪੁੱਤ।
ਗੱਡੀ ਫਰਮੈਸਾਂ ਲੈ ਕੇ ਆਉਂਦੀ ਮੰਮੀ ਦੀਆਂ। ਹੂੰ।
ਮੈਂ ਥੋੜਾ ਲੈ ਕੇ ਆਈ ਹਾਂ, ਮੰਮੀ ਆਪੇ ਆਵਾਜ਼ ਸੁਣ ਕੇ ਆਏ ਆ।
ਚੱਲ ਕੋਈ ਨਹੀਂ, ਹੋ ਜੀ ਤਿਆਰ ਫਿਰ ਸ਼ਾਮ ਨੂੰ।
ਮੈਂ ਚਾਹ ਪਾਣੀ ਬਣਾ ਕੇ ਲਿਆਵਾਂ?
ਉਹ ਚਾਹ ਪਾਣੀ ਤੇ ਪੀ ਲੈਨੇ ਆ।
ਹਾਂ।
ਯਾਰ ਸੰਨੀ ਹੋਣੀ ਕਿੱਧਰ ਨੂੰ ਗਏ ਆ?
ਸਨੀ ਹੁਣਾਂ ਦਾ ਵੀ ਕੀ ਦੱਸਾਂ, ਆ ਜਿਹੜਾ ਤੁਹਾਡਾ ਮੁੰਡਾ ਨਾ, ਇਹਨੂੰ ਤੇ ਮਾਸਾ ਮੱਤ ਨਹੀਂ ਗੀ।
ਹਾਂ, ਕੀ ਗੱਲ ਹੋ ਗਈ ਆ?
ਆ ਵਹੁਟੀ ਦੇ ਪੇਕੇ ਕਿਤੇ ਜਨਮ ਦਿਨ ਸੀ ਇਹਦੇ ਭਤੀਏ ਦਾ, ਤੇ ਉਹਨੇ ਕਿਤੇ ਕਿਹਾ ਤੇ ਉਹਦੇ ਗਲ ਪੈਣ ਡਿਆ।
ਹੂੰ।
ਫੇਰ ਮੈਂ ਜਾ ਕੇ ਤੇ ਦਾਬਾ ਮਾਰਿਆ, ਮੈਂ ਕਿਹਾ ਉਹਦੇ ਨਾਲ ਤੂੰ ਨਹੀਂ ਜਾਣਾ ਤੇ ਹੋਰ ਕਿਹਨੇ ਜਾਣਾ ਵਾ?
ਸ਼ਦਾਈ ਹੈਗਾ ਵਾ, ਐਵੇਂ ਅੜ ਜਾਂਦਾ ਕਈ ਵਾਰੀ।
ਤੇ ਮੈਂ ਆਈ ਹਾਂ ਤੁਹਾਡੇ ਵੱਲ ਵੀ ਤੁਸੀਂ ਲੰਮੇ ਨਾ ਪਏ ਰਹੋ, ਚਾਹ ਪਾਣੀ ਪੀ ਕੇ ਤੇ ਪੱਠਿਆਂ ਦਾ ਅੱਜ ਕਰ ਲਓ, ਹੋ ਸਕਦਾ ਲੇਟ ਹੋ ਜਾਣ ਜਾਂ ਨਾ ਹੀ ਆਇਆ ਜਾਵੇ ਉਹਨਾਂ ਕੋਲ।
ਹੂੰ। ਕੋਈ ਨੀ, ਕੋਈ ਕਰ ਲਾਂਗੇ, ਕਰ ਲਾਂਗੇ। ਤੇ ਨਾਲੇ ਉਹ ਨਾ ਭਾਈ ਨਹੀਂ ਅਜੇ?
ਨਹੀਂ, ਨਾ ਵੀ ਨਹੀਂ ਆਈ, ਸਗੋਂ ਮੈਂ ਤਾਂ ਆਪ ਉਡੀਕਣ ਡਈ ਹਾਂ ਸ਼ਦੈਨ ਦੇ ਕੰਮ ਵੇਖ ਕਹਿ ਕੇ ਤਾਂ ਉੱਦਾਂ ਗਈ ਵੀ ਅੱਜ ਥੋੜ੍ਹੀ ਜਿਹੀ ਲੇਟ ਹੋ ਜਾਣਾ ਵਾ।
ਢਾਈ ਵਜੇ ਤੋਂ ਉਹਨੂੰ ਛੁੱਟੀ ਹੋ ਜਾਂਦੀ ਹੈ ਤੇ ਉੱਤੋਂ ਹੁਣ ਪੰਜ ਵੱਜ ਗਏ, ਇੰਨਾ ਚਿਰ
ਚੱਲ ਕੋਈ ਗੱਲ ਨਹੀਂ, ਆ ਜਾਂਦੀ ਆ। ਇੰਨੇ ਵੀ ਉਹ ਗੱਲ ਕੀ ਆ ਕਿ ਵਾਧਾ ਘਾਟਾ ਹੋ ਹੀ ਜਾਂਦਾ ਥੋੜ੍ਹਾ ਬਹੁਤਾ।
ਵਾਧਾ ਘਾਟਾ ਕਾਹਦਾ ਹੋ ਜਾਂਦਾ ਵਾ, ਟਾਈਮ ਨਾਲ ਬੰਦਾ ਘਰ ਤੇ ਆਵੇ।
ਦੱਸ ਹੁਣ ਮੈਂ ਜਾ ਕੇ ਉਹਦੇ ਨਾਲ ਗਈ ਹੋਵਾਂ ਤੇ ਮੈਨੂੰ ਫੇਰ ਪਤਾ ਹੋਏ ਵੀ ਉਹ ਲੇਟ ਹੋ ਗਈ। ਹੁਣ ਮੇਰਾ ਵੀ ਕੀ ਕਸੂਰ ਆ? ਕਿਸੇ ਵੇਲੇ ਬੱਸ ਦਾ ਵੀ ਅੱਗਾ ਪਿੱਛਾ ਹੋ ਸਕਦਾ, ਕੱਲੀ ਨਿਆਣੇ ਦੀ ਨਹੀਂ ਗਲਤੀ ਕੱਢੀ ਦੀ ਹੁੰਦੀ।
ਉਹ ਫੋਨ ਕਰਕੇ ਪੁੱਛ ਲੈਣਾ ਸੀ ਉਹਨੂੰ ਵੀ ਆਈ ਕਿਉਂ ਨਹੀਂ, ਕਿ ਲੇਟ ਕਿਉਂ ਆ ਇੰਨਾ?
ਫੋਨ ਕਰਕੇ ਪੁੱਛ। ਚੱਲ ਕੋਈ ਨਹੀਂ, ਮੈਂ ਫੋਨ ਲਾ ਕੇ ਪੁੱਛ ਲੈਂਦੀ।
ਆਹੋ।
ਤੇਰਾ ਸਾਰਾ ਕੁਛ ਕੱਪੜੇ ਤੇ ਮੇਰੇ ਰਹਿ ਗਏ ਉਹ ਗੱਡੀ 'ਚ ਹੀ। ਹੁਣ ਕੀ ਕਰਾਂ? ਏਦਾਂ ਕਰਦਾ, ਮੁੜ ਕੇ ਜਾਂਦਾ ਵਾਂ। ਪਰ ਜੇ ਮੁੜ ਕੇ ਗਿਆ ਤੇ ਚਾਚੇ ਨੇ ਵੇਖ ਲਿਆ, ਉਹਨੇ ਆਖਣਾ ਫੇਰ ਪਤਾ ਨਹੀਂ ਕਿੱਧਰ ਨੂੰ ਚੱਲ ਗਿਆ। ਜੇ ਉਹਨੇ ਆਣ ਕੇ ਘਰ ਦੱਸਤਾ ਫੇਰ ਉੱਤੋਂ ਮੈਂ ਸੌਦਾ ਵੀ ਨਹੀਂ ਲਿਆਂਦਾ, ਮੰਮੀ ਕੋ ਗਾਲਾਂ ਵੱਖ ਪੈਣੀਆਂ ਨੇ। ਚਲੋ ਵੇਖਦੇ ਆ ਕੀ ਬਣਦਾ।
ਆ ਗਿਆ ਵਾ ਹੈ? ਹੋ ਗਿਆ ਤੇਰਾ ਇੱਕ ਘੰਟਾ? ਪੂਰੇ ਛੇ ਘੰਟੇ ਹੋ ਗਏ ਤੈਨੂੰ ਘਰੋਂ ਨਿਕਲੇ ਨੂੰ। ਤੇ ਨਾਲੇ ਮੈਨੂੰ ਇਹ ਦੱਸ ਵੀ ਸੌਦਾ ਕਿੱਥੇ ਆ?
ਉਹ ਮੰਮੀ ਦੱਸਦਾ ਵਾਂ ਕਿਤੇ ਪਾਣੀ ਦਾ ਘੁੱਟ ਤੇ ਪੁੱਛ ਲਓ ਪਹਿਲਾਂ।
ਪਾਣੀ ਦਾ ਘੁੱਟ? ਤੈਨੂੰ ਪਾਣੀ ਦਾ ਘੁੱਟ ਮੈਂ ਦਿੰਨੀ ਆ ਜਰਾ ਕੁ, ਹੈ? ਮੈਨੂੰ ਇਹ ਦੱਸ ਸੌਦਾ ਕਿੱਥੇ ਆ? ਮੈਂ ਉਹਨਾਂ ਦੀ ਡੀਕਣ ਡਈ ਆ, ਬਣਾਉਣਾ ਕੁਛ ਨਹੀਂ ਰਾਤ ਨੂੰ।
ਉਹ ਤੁਸੀਂ ਪਾਣੀ ਲਿਆਓ, ਮੈਂ ਦੱਸਦਾ ਤੁਹਾਨੂੰ।
ਦੱਸਣਾ ਦੁੱਸਣਾ ਕੀ ਆ, ਮੈਨੂੰ ਤੇਰੀ ਤਮਾ ਹੀ ਵਿਗੜੀ ਲੱਗਦੀ ਆ। ਪਤਾ ਨਹੀਂ ਕਿੱਥੋਂ ਆਇਆ ਵਾ ਇਹ। ਇਹ ਤਾਂ ਦਾਲ ਪੂਰੀ ਕਾਲੀ ਹੋ ਗਈ ਆ। ਦੱਸਣੀ ਇਹਦੇ ਪਿਓ ਨੂੰ ਜਾ ਕੇ।
ਬੈਠੇ ਹੋ ਡੈਡੀ?
ਉਹ ਮੇਰੀ ਗੱਲ ਸੁਣ, ਮੈਂ ਤੇ ਬੈਠਾ ਵਾਂ ਤੇ ਤੂੰ ਕਿੱਧਰੋਂ ਆਇਆ ਅਵਾਰਾਗਰਦੀ ਕਰਦਾ ਵਾ? ਇੰਨਾ ਚਿਰ ਹੋ ਗਿਆ ਤੈਨੂੰ ਗਏ ਨੂੰ।
ਬਾਹਰ ਮੰਮੀ ਡੈ ਪਈ, ਹੁਣ ਤੁਸੀਂ ਮੇਰੇ ਦੁਆਲੇ ਹੋ ਗਏ ਹੋ।
ਤੇ ਕੰਮ ਸਵਾਦੇ ਕਰਿਆ ਕਰਨਾ, ਦੁਆਲੇ ਤੇਰੇ ਕਿਉਂ ਨਾ ਆਈਏ?
ਉਹ ਮੈਂ ਦੱਸੋ ਕਰਨ ਕੀ ਡਿਆ ਆ?
ਉਹ ਯਾਰ ਹੱਦ ਕੀਤੀ।
ਨਾ ਤੁਹਾਨੂੰ ਬੜਾ ਯਕੀਨ ਵਾ ਨਾ ਇੱਥੇ। ਆ ਮੂਰਤੀ ਵੱਲ ਵੇਖੋ ਤੁਸੀਂ, ਆ ਕੱਪੜੇ ਵੀ ਬਦਲ ਆਇਆ ਜੇ। ਵੇ ਨਵਾਂ ਸੂਟ ਕਿੱਥੋਂ ਆਇਆ ਤੇਰੇ ਕੋਲ? ਹੈ?
ਦੱਸ ਹੁਣ।
ਬੋਲਦਾ ਨਹੀਂ ਹੁਣ।
ਉਹ ਮੰਮੀ ਉਹ ਮੈਂ ਨਾ ਇਹ ਜਾਣਾ ਹੀ ਸੀ ਕਿਤੇ ਡੈਡੀ, ਤੇ ਉਹ ਕੱਪੜੇ ਨਾ ਚੰਗੇ ਜਿਹੇ ਨਹੀਂ ਲੱਗਦੇ, ਤੇ ਕਿ ਮੁੰਡੇ ਵੱਲ ਪ੍ਰੋਗਰਾਮ ਸੀ, ਉਹ ਫਿਰ ਮੈਂ ਕਿਹਾ ਚੱਲ ਨਵੇਂ ਲੈ ਲੈਣਾ।
ਅੱਛਾ। ਹੂੰ। ਅੱਛਾ।
ਆ ਲਓ ਸੁਣ ਲਓ, ਘਰੋਂ ਗਿਆ ਸੌਦਾ ਲੈਣ ਤੇ ਕੱਪੜੇ ਲੈ ਕੇ ਮਹਾਰਾਜ ਆ ਗਿਆ ਵਾ। ਇਹਦੇ ਲੱਛਣ ਮੈਨੂੰ ਨਹੀਂ ਚੰਗੇ ਲੱਗਦੇ, ਮੈਨੂੰ ਤਾਂ ਲੱਗਦਾ ਹੋਰ ਹੀ ਚੱਕਰਾਂ 'ਚ ਤੁਰਿਆ ਫਿਰਨਾ ਤੂੰ।
ਮੇਰੀ ਗੱਲ ਸੁਣ ਲਾ।
ਮੰਮੀ ਕਿਹੜੇ ਚੱਕਰਾਂ 'ਚ ਤੁਰਿਆ ਫਿਰਨਾ? ਵੇਖ ਲਓ ਡੈਡੀ ਕਿੱਦਾਂ ਦੀਆਂ ਗੱਲਾਂ ਕਰ।
ਵੇ ਤੂੰ ਸਮਝਣਾ ਵਾ ਸਾਰਾ ਕੁਝ ਜੋ ਮੈਂ ਕਹਿਣਾ ਚਾਹੁੰਦੀ ਆ ਨਾ, ਤੂੰ ਸਭ ਕੁਝ ਸਮਝਣਾ ਵਾ। ਐਡੀ ਮੈਂ ਨਿਆਣੀ ਨਹੀਂ ਗੀ, ਠੀਕ ਆ ਨਾ? ਲੱਗਾ ਵੱਡਾ ਤੇ ਕਹਿਣਾ ਤੈਨੂੰ ਵੀ ਪਤਾ ਹੀ ਆ ਜੋ ਮੈਂ ਕਹਿਣਾ ਚਾਹੁੰਦੀ ਆ, ਠੀਕ ਆ?
ਤੁਸੀਂ ਦੱਸ ਹੀ ਦਿਓ ਹਾਂ ਕੀ ਕਹਿਣਾ ਤੁਸੀਂ।
ਬਹੁਤਾ ਨਿਆਣਾ ਨਾ ਬਣ।
ਉਹ ਚੱਲ ਯਾਰ ਕੋਈ ਗੱਲ ਨਹੀਂ, ਜੇ ਲੀੜੇ ਲੈਂਦੇ ਆ ਨਾ।
ਡੈਡੀ ਉਹ ਮੇਰਾ ਯਾਰ ਨਹੀਂ ਜਿਹੜਾ ਸ਼ਹਿਰ ਵਾਲਾ ਹੈ,
ਆਹੋ।
ਹੂੰ
ਉਹਦੇ ਮੁੰਡੇ ਦਾ ਹੀ ਜਨਮ ਦਿਨ, ਤੇ ਮੈਨੂੰ ਤੇ ਐ ਫੋਨ ਜਾਂਦਿਆਂ, ਤੇ ਜੇ ਨਾ ਜਾਂਦਾ ਤਾਂ ਵੀ ਮਾੜੀ ਗੱਲ ਸੀ।
ਹਾਂ ਹਾਂ ਹਾਂ। ਅੱਛਾ।
ਨਹੀਂ, ਕਮ ਸੇ ਕਮ ਬੰਦਾ ਫੋਨ ਕਰਕੇ ਦੱਸ ਦਿੰਦਾ ਵਾ ਵੀ ਮੰਮੀ ਆਹ ਗੱਲ ਹੋ ਗਈ ਤੇ ਡੈਡੀ ਕੋ ਸੌਦਾ ਮੰਗਾ ਲਾ। ਨਾ ਮੈਂ ਉਹਦੇ ਕੋਲ ਮੰਗਾ ਲੈਂਦੀ। ਹੁਣ ਰਾਤ ਨੂੰ ਖੱਤਿਆ ਖਾ ਚੌਲ ਲੂਣ ਵਾਲੇ।
ਉਹ ਕਿੱਡੀ ਕੁ ਆਖਰ ਆ ਗਈ, ਇੱਥੋਂ ਫੜ ਲਿਆਉਣਾ ਸੀ ਤੁਸੀਂ ਦੁਕਾਨ ਤੋਂ।
ਹੂੰ, ਫੜ ਲਿਆਉਣਾ ਸੀ ਤੇ ਤੈਨੂੰ ਹੁਣ ਗਾਂਹ ਤੋਂ ਪੈਸੇ ਦਊਂਗੀ। ਮਾਂ ਸੂਟ ਬੂਟ ਪਾ ਕੇ ਤੇ ਆ ਗਿਆ ਮਹਾਰਾਜ ਬਣ ਕੇ, ਕਰਦਾ ਕੀ ਰਹਿੰਦਾ ਵਾ ਇਹ?
ਉਹ ਚੱਲ ਮੇਰੀ ਗੱਲ ਸੁਣ, ਚੱਲ ਗਾ ਕੰਮ ਕਰ ਆਪਣਾ ਜਾ ਕੇ।
ਉਹ ਯਾਰ ਜੇ ਤੁਸੀਂ ਨਹੀਂ ਲੈ ਕੇ ਦੇਣੇ ਤਾਂ ਹੋਰ ਕਿਹਨੇ ਲੈ ਕੇ ਦੇਣੇ? ਹੋਰ ਲੋਕਾਂ ਕੋਲ ਮੰਗਾ ਮੈਂ?
ਲੈ ਕੇ ਦੇਣੇ ਆ ਤੈਨੂੰ। ਆਹੋ ਏਦਾਂ ਸੌਦੇ ਦੇ ਪੈਸੇ ਘਰੋਂ ਲੈ ਲਿਆ ਕਰ ਤੇ ਜਾ ਕੇ ਹਾਂ ਸੂਟ ਬੂਟ ਖਰੀਦ ਲਿਆ ਕਰ। ਵਾਹ ਵਾਹ ਸੋਹਣੀ ਅਕਲ ਵਾ ਤੈਨੂੰ। ਚੰਗਾ
ਉਹ ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਸੂਟ ਹੀ ਲੈ ਲਿਆ ਵਾ, ਕੀ ਉੱਥੇ।
ਪਾਈ ਜਾਓ ਪਰਦੇ ਪਾਈ ਜਾਓ, ਜਿੱਦਣ ਕੋਈ ਚੰਦ ਚੜਤਾ ਨਾ ਪਤਾ ਫੇਰ ਲੱਗੂ ਤੁਹਾਨੂੰ। ਮੈਂ ਤਾਂ ਬੁਰੀ ਲੱਗਣਾ ਲੱਗਣਾ ਵਾ, ਮੈਂ ਬੋਲਦੀ ਜੋ ਆ।
ਚੰਦ ਚੜੂਗਾ ਤੇ ਆਪਣੇ ਸਿਰ ਤੇ ਚੜੂਗਾ, ਮੈਂ ਨਹੀਂ ਕਿਤੇ ਮਗਰ ਜਾਣਾ। ਇਹ ਗੱਲ ਦਾ ਖਿਆਲ ਰੱਖੀ, ਦੱਸਾਂ ਗੱਲ।
ਯਾਰ ਮੈਂ ਕਰਨ ਕੀ ਡਿਆ ਵਾਂ?
ਕੰਨ ਕੀ ਡਿਆ, ਲੱਛਣ ਤੇਰੇ ਮਾੜੇ ਲੱਗਣ ਡੇ ਆ।
ਚੱਲ ਹੁਣ ਇੱਕ ਕੰਮ ਕਰਦਾ ਆ, ਉਹਨੂੰ ਫੋਨ ਕਰਦਾ ਵੀ ਆਹ ਕੱਪੜੇ ਮੇਰੇ ਕੋਲ ਹੀ ਰਹਿਣ ਦੀ, ਜੇ ਉਹਨੂੰ ਦਿੱਤੇ ਨਾ ਤੇ ਇਹਨਾਂ ਦੇ ਫੇਰ ਮੈਨੂੰ ਸਵਾਲ ਤੇ ਸਵਾਲ ਚ ਕਰਨਾ ਵਾ।
ਫੋਨ ਲਾ ਕੇ ਪੁੱਛੀ ਆ ਕੇ ਵੀ ਆਈ ਕਿਉਂ ਨਹੀਂ।
ਚੱਲ ਕੋਈ ਨਹੀਂ, ਮੈਂ ਪੁੱਛਣੀ। ਲੈ ਆ ਹੀ ਗਈ ਜਾਪਦੀ, ਵੇਖਾਂ।
ਉਹ ਬੈਲ ਤੇ ਵੱਜੀ ਆ, ਵੇਖ ਭਲਾ ਕੌਣ।
ਆ ਗਈ ਪੁੱਤ?
ਨਾ ਵਾ, ਇੱਧਰ ਆ।
ਹਾਂਜੀ ਡੈਡੀ, ਦੱਸੋ।
ਇੰਨੀ ਲੇਟ ਕਿਉਂ ਆਈ ਆ?
ਤੈਨੂੰ ਮੈਂ ਦੱਸਿਆ ਤਾਂ ਸਹੀ ਕਿ ਸਾਡੇ ਸਕੂਲ ਪਾਰਟੀ ਸੀ।
ਪਾਰਟੀ ਜ਼ਿਆਦਾ ਜ਼ਰੂਰੀ ਸੀ? ਆਪਣਾ ਟਾਈਮ ਨਾਲ ਘਰ ਆਈਦਾ ਹੋਈਦਾ ਵਾ। ਨਾ ਤੇਰੇ ਕੋਲ ਕੋਈ ਕਿਤਾਬ, ਨਾ ਗੱਲ ਨਾ ਬਾਤ।
ਲੈ ਡੈਡੀ ਜੀ ਦੱਸ, ਉੱਥੇ ਮੈਂ ਕਿਤਾਬ ਕੀ ਕਰਨੀ ਸੀ? ਅੱਜ ਵੀ ਮੈਂ ਉੱਥੇ ਝੋਲਾ ਚੁੱਕ ਕੇ ਤੁਰੀ ਜਾਂਦੀ। ਹੱਦ ਕਰਦੇ ਤੁਸੀਂ, ਕਿੱਦਾਂ ਦੀਆਂ ਗੱਲਾਂ ਕਰਦੇ ਹੋ?
ਝੋਲਾ ਚੁੱਕ ਕੇ ਤੁਰੀ ਜਾਂਦੀ।
ਨਹੀਂ, ਮੈਨੂੰ ਦੱਸੋ, ਤੁਸੀਂ ਕਿਤੇ ਵਿਆਹ ਸ਼ਾਦੀ ਤੇ ਜਾਂਦੇ ਹੋ ਜਾਂ ਕਿਸੇ ਰਿਸ਼ਤੇਦਾਰ ਦੇ ਘਰ ਜਾਂਦੇ, ਨਾਲ ਹੀ ਆਪਣੇ ਡੰਗਰ ਡੁੰਗਰ ਲੈ ਜਾਂਦੇ ਹੋ?
ਆ ਬੋਲਣ ਵੇ ਕਿੱਦਾਂ ਡਈ ਆ।
ਪੁੱਤ, ਫਿਰ ਵੀ ਤੇਰਾ ਪਿਓ ਵਾ।
ਤੇ ਮੰਮੀ ਜੀ, ਤੇ ਮੈਂ ਦੱਸਿਆ ਸਾਰੇ ਘਰਦਿਆਂ ਨੂੰ, ਫੇਰ ਇੱਕੋ ਗੱਲ ਬਾਰ-ਬਾਰ।
ਕਿੱਥੇ ਕਿਤਾਬਾਂ?
ਕਿੰਨੇ ਦਿਨਾਂ ਦਾ ਮੈਂ ਰੌਲਾ ਪਾਉਂਦੀ ਆ।
ਕਿੱਥੇ ਕਿਤਾਬਾਂ ਤੇ ਕਿੱਥੇ ਮੱਝਾਂ? ਤੈਨੂੰ ਬੋਲਣਾ ਨਹੀਂ ਆਉਂਦਾ ਹੈ? ਚੱਲ ਜਾ ਕੇ ਤਾਂ ਆਪਣੇ ਕੱਪੜੇ ਕੁਪੜੇ ਬਦਲ, ਕਰਦਾ ਮੈਂ ਤੇਰੇ ਨਾਲ ਗੱਲ ਯਾਰ। ਮੇਰੀ ਗੱਲ ਸੁਣ ਲਾ, ਇਹ ਕੁੜੀ ਨੇ ਪੜਨਾ ਪੁੜਨਾ ਹੈ ਨਹੀਂ ਆ, ਇਹਨੂੰ ਤਾਂ ਫੈਸ਼ਨ ਦੀ ਪਈ ਰਹਿੰਦੀ ਆ ਵੀ ਕਿੱਦਾਂ ਤਿਆਰ ਹੋ ਗਿਆ ਈ, ਜਿੱਦਾਂ ਵਿਆਹ ਤੋਂ ਆਈ ਹੁੰਦੀ ਆ। ਚੁੱਪ ਕਰਕੇ ਨਾ ਤੇ ਇਹਨੂੰ ਕੋਟੀਆਂ ਸਵੈਟਰ ਉਨੇ ਸਿਖਾਲ ਤੇ ਇਹਨੂੰ ਕਹ ਦਰੀਆਂ ਦੁਰੀਆਂ ਉਣਿਆ ਕਰ।
ਚੱਲ ਕੋਈ ਨਹੀਂ, ਜਾਨੀ ਆ ਤੇ ਸਮਾਨ ਲਿਆਉਣੀ ਆ। ਹੁਣ ਦੱਸ ਮੈਂ ਕੀ ਕਰਾਂ, ਨਹੀਂ ਹੱਥ ਲਾਉਂਦੀ ਇਹੋ ਜਿਹੇ ਕੰਮ ਨੂੰ।
ਹੱਥ ਨਹੀਂ ਲਾਉਂਦੀ, ਜਾ ਕੇ ਤੇ ਵਿਹਲੀ ਤੁਰ ਫਿਰ ਆਉਂਦੀ ਆ, ਉੱਥੇ ਪਾਰਟੀਆਂ ਕਰਦੀ ਫਿਰਦੀ ਆ। ਕਾਲਜ ਜਾਂਦੀ ਆ ਕਿ ਇਹ ਉੱਥੇ ਜਾਂਦੀ ਆ ਪਾਰਟੀਆਂ ਕਰਨ?
ਉਹ ਚੱਲ ਕਿਹੜੀ ਰੋਜ਼ ਆਉਂਦੀ ਆ, ਕਦੀ ਕਦਾਈ ਆ। ਉਹ ਕਿਹੜੀ ਕਦੀ ਅੱਗੇ ਗਈ ਆ, ਪਹਿਲੀ ਵਾਰੀ ਗਈ ਆ।
ਨਾ ਪਹਿਲੀ ਵਾਰੀ ਗਈ ਆ, ਤੈਨੂੰ ਪਤਾ ਵਾ ਆ ਪੜਨ ਵਾਲੇ ਕੰਮ ਹੈ ਨਹੀਂ ਉਹ ਤੇਰੀ ਕੁੜੀ ਦੇ।
ਚੰਗਾ ਬਾਬਾ।
ਜੇ ਕੋਈ ਗੱਲਬਾਤ ਹੋ ਗਈ ਨਾ, ਵੇਖੀ ਬੰਦਾ ਕੀ ਤੇਰਾ।
ਡੈਡੀ ਨੇ ਵੀ ਨਾ ਸਾਰਾ ਮੂਡ ਹੀ ਖਰਾਬ ਕਰਕੇ ਰੱਖਤਾ ਵਾ। ਕਿੰਨੀ ਮੈਂ ਖੁਸ਼ ਹੁੰਦੀ ਹਾਂ, ਇਹ ਵੀ ਕਿਸੇ ਨੂੰ ਖੁਸ਼ ਵੇਖ ਕੇ ਜਾ ਹੀ ਨਹੀਂ ਸਕਦੇ। ਕਿੱਦਾਂ ਬੋਲਦੇ ਨੇ। ਪਿੰਦਰ ਵੀ ਤੇ ਹੈ ਹੀ ਨਾ, ਕਿੰਨੇ ਪਿਆਰ ਨਾਲ ਬੋਲਣ ਡਏ, ਤੇ ਇਹਨਾਂ ਨੂੰ ਕਿਤੇ ਬੋਲਣ ਦਾ ਮਾਸਾ ਨਹੀਂ ਪਤਾ ਹੈਗਾ ਕਿ ਸਾਡੀ ਧੀ ਅਸੀਂ ਕਿੱਦਾਂ ਬੋਲਣਾ ਵਾ।
ਹੈ ਨੀ, ਕੀ ਬੁੜ ਬੁੜ ਕਰਨ ਡਈ ਆਂ?
ਕੁਛ ਨਹੀਂ ਬੁੜਬੁੜ ਮੰਮੀ, ਕੀ ਕਰਨਾ ਵਾ?
ਤੂੰ ਆਪਣੇ ਪਿਓ ਦੇ ਅੱਗੇ ਬੋਲਣ ਕਿੱਦਾਂ ਡਈ, ਪਹਿਲਾਂ ਮੈਨੂੰ ਇਹ ਗੱਲ ਦੱਸ।
ਉਹ ਕਿੱਦਾਂ ਬੋਲਣ ਦੇ? ਮੈਂ ਕਿੰਨੀ ਵਾਰੀ ਦੱਸਿਆ, ਕਿੰਨੇ ਦਿਨ ਹੋ ਗਏ ਮੈਂ ਰੌਲਾ ਪਾਉਂਦੀ ਕਿ ਸਾਡੇ ਸਕੂਲ ਕਾਲਜ ਵਿੱਚ ਪਾਰਟੀ ਆ, ਪਾਰਟੀ ਆ। ਮੰਮੀ, ਵੇਲਾ ਕੁ ਵੇਲਾ ਹੋ ਹੀ ਜਾਂਦਾ ਵਾ। ਹੁਣ ਉੱਥੋਂ ਖਤਮ ਹੁੰਦਾ ਤੇ ਫੇਰ ਹੀ ਅਸੀਂ ਘਰ ਆਉਣਾ ਸੀ ਨਾ।
ਤੇ ਜੇ ਆਪਣੀ ਜ਼ੁਬਾਨ ਤੇ ਕੰਟਰੋਲ ਕਰਦੀ ਤੇ ਜਿਹਨੇ ਜ਼ੁਬਾਨ ਵੱਢ ਛੱਡਣੀ ਆ, ਫਿਰ ਨਾ ਆਖੀ ਦੱਸਿਆ ਨਹੀਂ।
ਵੱਢ ਦੇਣ ਵੱਢਣੀ ਆ ਤੇ।
ਤੇਰੇ ਉਦਾਂ ਜਾਪਦੇ ਕਾਲਜ 'ਚ ਜਾ ਕੇ ਨਾ ਤੇ ਤੇਰੇ ਰੰਗ ਬਦਲ ਗਏ ਨੇ ਮੈਨੂੰ ਜਾਪਦੇ, ਫਿਰ ਨਾ ਆਖੀ ਦੱਸਿਆ ਨਹੀਂ ਮੈਨੂੰ।
ਮੰਮੀ,
ਮੈਂ ਤੈਨੂੰ ਬਾਰ-ਬਾਰ ਦੱਸ ਦਿੱਤਾ ਈ ਓ, ਤੇਰੇ ਪਿਓ ਦਾ ਤੇ ਤੇਰੇ ਭਰਾ ਦਾ ਬਹੁਤ ਗੁੱਸਾ ਈ ਓ। ਉਹਨੇ ਤੈਨੂੰ ਨਾ ਮਾਰਨ ਤੋਂ ਬਿਨਾਂ ਨੱਪ ਦੇਣਾ ਜਿੰਦੀ ਨੂੰ ਹੀ।
ਪਤਾ ਮੈਨੂੰ ਉਹਨਾਂ ਦੇ ਗੁੱਸੇ ਦਾ, ਜਿੱਦਾਂ ਉਹਨਾਂ ਦਾ ਗੁੱਸਾ ਵਾ ਨਾ, ਉਦਾਂ ਹੀ ਮੈਨੂੰ ਵੀ ਆਉਂਦਾ ਵਾ। ਮੈਂ ਵੀ ਉਹਨਾਂ ਦੀ ਧੀ ਆ।
ਕੋਈ ਵੱਡਾ ਨਿੱਕਾ ਵੇਖ ਲਿਆ ਕਰ।
ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਵਾ। ਉਹ ਬੜਾ ਮੇਰੇ ਨਾਲ ਪਿਆਰ ਕਰਦੇ ਨੇ।
ਅੱਛਾ ਠੀਕ ਆ,
ਜੇ ਮੇਰੇ ਨਾਲ ਪਿਆਰ ਨਾਲ ਬੋਲਣ ਨਾ, ਤੇ ਮੈਂ ਵੀ ਉਹਨਾਂ ਦੇ ਨਾਲ ਪਿਆਰ ਨਾਲ ਰਵਾਂ।
ਠੀਕ ਆ। ਜੰਮਿਆ ਤੈਨੂੰ ਮੈਂ ਤੇ ਮੱਤਾਂ ਮੈਨੂੰ ਦੇਣ ਡਈ। ਮਾਰ ਕੇ ਚਪੇੜ ਤੇ ਬੂਥਾ ਡਾ ਛੱਡੂਗੀ ਤੇ ਮੁੜ ਕੇ ਜ਼ਬਾਨ ਕੈਂਚੀ ਵਾਂਗੂ ਚਲਾਈ ਤੇ। ਤੈਨੂੰ ਪਤਾ ਨਹੀਂ ਹੈ ਮੇਰਾ, ਜੇ ਤੈਨੂੰ ਮੈਂ ਆਂਦੀ ਨਹੀਂ ਕੁਛ ਤੇ ਤੂੰ ਗੂੰਗੀ ਜਿਹੀ ਸਗੋਂ ਗਾਂਹ ਜਾਈ ਜਾਨੀ ਆ।
ਇਹੋ ਚਪੇੜ ਨਾ ਵੀਰ ਦੇ ਮਾਰੀ ਹੁੰਦੀ ਨਾ, ਉਹਨਾਂ ਨੇ ਵੀ ਨਹੀਂ ਬੋਲਿਆ ਕਰਨਾ।
ਜਿੱਦਣ ਉਹ ਗਲਤੀ ਕਰੇਗਾ ਨਾ, ਉਹਦੀਆਂ ਲੱਤਾਂ ਵੱਢਾਂਗੀ, ਤੇਰੇ ਦਿਲ 'ਚ ਇਹ ਨਾ ਹੋਵੇ।
ਗਲਤੀ ਕਰੇਗਾ ਉਹ, ਕਿੱਦਾਂ ਬੋਲਦਾ ਵਾ ਮੈਨੂੰ ਉਦੋਂ ਤੇ ਉਹਨੂੰ ਤੁਸੀਂ ਕੁਝ ਕਹਿੰਦੇ ਨਹੀਂ ਆ।
ਹੱਥ ਧੋ ਕੇ ਮੁੰਡੇ ਦੇ ਪੇਸ਼ ਪੈ ਗਈ ਆ, ਨਿਆਣੇ ਨੇ ਕਦੀ ਕੋਈ ਗੱਲ ਨਹੀਂ ਕੀਤੀ ਹੈਗੀ।
ਪੇਸ਼ ਪੈ ਗਈ ਨਾ ਕਿਦੀ ਕੀਤੀ ਨਹੀਂ ਉਹਨੇ ਮੈਨੂੰ ਤੇ।
ਤੇਰਾ ਤਾਂ ਸੁਭਾਅ ਹੀ ਆਪਣੀਆਂ ਭੂਆ ਤੇ ਚਲ ਗਿਆ, ਉਹ ਵੀ ਬੜਾ ਬੋਲਦੀਆਂ ਹੁੰਦੀਆਂ ਸੀ ਅੱਗੇ ਅੱਗੇ।
ਆਹੋ, ਤੇ ਡੈਡੀ ਤੇ ਵੀਰ ਤੇ ਬੜੇ ਮੈਂ ਨਹੀਂ ਚੰਗੇ ਆ ਨਾ, ਬੜੇ ਪਿਆਰ ਨਾਲ ਬੋਲਦੇ ਨੇ, ਭੂਆ ਨੂੰ ਬੜੀ ਛੇਤੀ ਜਾਣਦੇ ਨੇ ਉਹਨਾਂ ਵੱਲ।
ਬਸ ਕੈਂਚੀ ਚਲਾਉਣੀ ਆਉਂਦੀ ਆ, ਹੋਰ ਤਾਂ ਮੱਤ ਹੈ ਨਹੀਂਗੀ। ਵੇਖੀ ਸਹੀ, ਕਿਸੇ ਦਿਨ ਨੂੰ ਰੋਏਂਗੀ।
ਕੋਈ ਨਹੀਂ, ਇੱਥੇ ਮੈਂ ਬੜਾ ਸੁੱਖ ਪਾਉਂਦੀ ਆ, ਇੱਥੇ ਵੀ ਤੁਸੀਂ ਮੈਨੂੰ ਰਵਾਉਣ ਹੀ ਦੇ। ਐ ਤੋਂ ਹੋਰ ਜ਼ਿੰਦਗੀ ਮਾੜੀ ਕੀ ਹੁੰਦੀ ਹੈ? ਗੱਲ ਗੱਲ ਤੇ ਰੋਕ ਟੋਕ, ਗੱਲ ਗੱਲ ਤੇ ਰੋਕ ਟੋਕ। ਕਿਸੇ ਨਾਲ ਬੰਦਾ ਪਿਆਰ ਨਾਲ ਗੱਲ ਵੀ ਕਰ ਲੈਂਦਾ, ਪੁੱਤ ਪੁੱਛਦਾ ਵਾ ਕਿ ਪੁੱਤ ਹਾਂ ਠੀਕ ਆ, ਕਿਸੇ ਚੀਜ਼ ਦੀ ਲੋੜ ਆ ਨਾ, ਆਉਂਦਿਆਂ ਸਵਾਰ ਹੋ ਜਾਣਾ ਹੁੰਦਾ ਵਾ।
ਬਹਾਨੇ ਮਾਰਦਾ ਫਿਰਦਾ ਮੇਰੇ ਨਾਲ, ਜਿੱਦਾਂ ਮੈਨੂੰ ਪਤਾ ਨਹੀਂ ਹੁੰਦਾ ਕਿਸੇ ਗੱਲ ਦਾ। ਇਹ ਮੈਂ ਯਾਰਾਂ ਦੋਸਤਾਂ ਨਾਲ ਗਿਆ ਸੀਗਾ। ਅੱਜ ਤੇ ਮੈਨੂੰ ਦਾਲ ਸਾਰੀ ਕਾਲੀ ਲੱਗਣ ਡਈ ਆ। ਮੈਨੂੰ ਪਤਾ ਜਿਹੜਾ ਤੂੰ ਯਾਰਾਂ ਦੋਸਤਾਂ ਨਾਲ ਗਿਆ ਸੀਗਾ ਨਾ, ਮੈਂ ਕਿਹੜੀਆਂ ਤੇਰੀਆਂ ਗੱਲਾਂ ਨਹੀਂ ਸੁਣਦੀਆਂ। ਬਹੁਤ ਚਲਾਕ ਬਣਦਾ ਆਪਣੇ ਆਪ ਵਿੱਚ। ਖਾ ਚੋਲ, ਮੈਨੂੰ ਕੀ ਪਵਾਲਾ ਖਾਣਾ ਅੰਤਰਾ ਕਿਤੇ ਹਾਥੀ ਹੋਈ ਨਾ ਨਿਆਣੇ ਨਾਲ।
ਮੇਰੀ ਗੱਲ ਸੁਣ ਲਾ, ਐਵੇਂ ਰੌਲੀ ਪਾਈ ਜਾਂਦੀ, ਪਰ ਮੇਰੀ ਗੱਲ ਸੁਣ, ਮੁੰਡਾ ਹੋ ਗਿਆ ਜਵਾਨ ਤੇ ਇਤਨਾ ਨਹੀਂ ਬੋਲੀਦਾ ਹੁੰਦਾ ਜਵਾਨ ਧੀਆਂ ਪੁੱਤਾਂ ਨੂੰ।
ਨਹੀਂ, ਜਵਾਨ ਧੀਆਂ ਪੁੱਤਾਂ ਨੂੰ ਨਹੀਂ ਬੋਲੀਦਾ ਹਨਾ। ਉਹਦੀਆਂ ਹੋਰ ਲਗਾਮਾਂ ਖੋਲੋ ਤੁਸੀਂ, ਪੁੱਡਿਆ ਫਿਰੇ। ਅੱਗੇ ਕਿਹੜਾ ਘੱਟ ਵਾ? ਤੁਸੀਂ ਪਿਓ ਜੀ ਉਹਦੇ, ਕਮ ਸੇ ਕਮ ਤੁਸੀਂ ਮਾੜਾ ਮੋਟਾ ਤੈਨੂੰ ਝਿੜਕ ਸਕਦੇ ਜੇ ਨਾ। ਥੋੜਾ ਬਹੁਤਾ ਬੰਦਾ ਧਿਆਨ ਰੱਖੇ ਵੀ ਕਿੱਥੇ ਸਾਡਾ ਧੀ ਪੁੱਤ ਜਾਂਦਾ ਤੇ ਕਿੱਥੋਂ ਆਉਂਦਾ ਵਾ।
ਮੇਰੀ ਗੱਲ ਸੁਣ ਲਾ, ਇਹਦਾ ਇਹਦਾ ਇਲਾਜ ਹੁਣ ਇੱਕੋ ਹੀ, ਇਹਦਾ ਵਿਆਹ ਵੂ ਕਰ ਦਈਏ।
ਵਿਆਹ ਕਰ ਦਈਏ ਇਹਨੂੰ? ਕੁੜੀ ਕਿਹਨੇ ਦੇਣੀ ਨਕੰਮੇ ਨੂੰ? ਨਾ ਕੰਮ ਨਾ ਕਾਰ ਕਰਦਾ ਕੋਈ ਹੈ।
ਉਹ ਚੱਲ ਕਿਸੇ ਨੂੰ ਕਹੇਂਗੇ, ਆਪਣੀ ਭੈਣ ਭੂਣ ਨੂੰ ਕਹਿ ਕੇ ਤੇ ਮਾੜਾ ਚੰਗਾ ਵੇਖ ਕੇ ਤੇ ਕਰ ਦੋ ਇਹਦਾ।
ਹੋ ਤੇ ਜਾਊ ਮਾੜਾ ਚੰਗਾ। ਅੱਗੇ ਇਹ ਖਾਣ ਟੱਕਰਿਆ, ਮੁੜ ਕੇ ਉਹਨੂੰ ਵੀ ਲੈ ਕੇ ਮੇਰੇ ਸਿਰ ਤੇ ਬਿਠਾਲ ਦੋ। ਜਿੰਨਾ ਚਿਰ ਕਿਸੇ ਪਾਸੇ ਨਹੀਂ ਲੱਗਦਾ, ਮੈਂ ਤਾਂ ਨਹੀਂ ਵਿਆਹੁਣਾ ਇਹਨੂੰ।
ਉਹ ਮੈਂ ਕਹਿੰਦਾ ਵੀ ਕੋਰਟ ਕਚਹਿਰੀਆਂ ਚੱਕਰ ਚੋਂ ਬਚ ਜਾਂਗੇ, ਹੋਰ ਕਿਤੇ ਫਸ ਗਿਆ ਤੇ ਮੁੜ ਕੇ ਕੀ ਕਰਾਂਗੇ?
ਮੈਨੂੰ ਤੇ ਆਪ ਨਹੀਂ ਕੁਛ ਸਮਝ ਆਉਂਦੀ। ਤੁਹਾਨੂੰ ਉਦੋਂ ਵੀ ਦੱਸਿਆ ਸੀ ਨਾ ਕਿ ਉਦੋਂ ਵੀ ਕਿਸੇ ਨਾਲ ਗੱਲਾਂ ਕਰਦਾ ਸੀਗਾ ਤੇ ਮੁੱਤੋਂ ਜਾ ਕੇ ਫੜ ਲਿਆ ਸੀਗਾ ਤੇ ਬਕਿਆ ਨਹੀਂ ਮੇਰੇ ਗਾੜੀ, ਝੂਠ ਬੋਲਦਾ ਸੀ ਉਦੋਂ ਵੀ ਇਹ। ਇਹ ਕੋਈ ਨਾ ਕੋਈ ਚੱਕਰ ਇਹਦਾ ਹੈਗਾ ਵਾ।
ਉਹ ਚੱਲ ਯਾਰ, ਮੈਂ ਤੈਨੂੰ ਕਹਿਣ ਡਿਆ ਵੀ ਆਪਣੀ ਸਮਝਦਾਰੀ ਨਾਲ ਇਹਨੂੰ ਕੰਟਰੋਲ 'ਚ ਕਰ ਲਾ।
ਮੈਨੂੰ ਤੇ ਕੀ ਡਰ ਸਤਾਉਂਦਾ ਵਾ ਵੀ ਹੋਰ ਨਾ ਕਿਤੇ ਨਵਾਂ ਹੀ ਚੰਦ ਚਾੜ ਦੇ ਤੇ ਸਾਡੀ ਬੇਇੱਜ਼ਤੀ ਕਰਾ ਦੇ ਸਾਰੇ ਪਿੰਡ ਦੇ ਵਿੱਚ।
ਉਹ ਅੱਗੇ ਕਿਹੜਾ ਜ਼ਮਾਨਾ ਸਹੀ ਹੈ, ਤੈਨੂੰ ਦੱਸਣ ਤੇ ਡਿਆ ਵਾਂ।
ਸਹੀ ਗੱਲ ਵਾ।
ਜਿਹੋ ਜਿਹੀਆਂ ਲੋਕਾਂ ਦੀਆਂ ਗੱਲਾਂ ਸੁਣੀ ਦੀਆਂ ਵਾ, ਇਹਦੇ ਧੀ ਪੁੱਤ ਇੱਕ ਮਿੰਟ ਨਹੀਂ ਘਰੋਂ ਕੱਢਣਾ ਚਾਹੀਦਾ।
ਕੱਢਣਾ ਤੇ ਨਹੀਂ ਚਾਹੀਦਾ। ਹੁਣ ਘਰੋਂ ਤੇ ਗਿਆ ਸੌਦਾ ਲੈਣ ਤਾਂ ਤੁਹਾਡੇ ਸਾਹਮਣੇ ਹੀ ਆ ਨਾ, ਸੂਟ ਬੂਟ ਪਾ ਕੇ ਮਹਾਰਾਜ ਬਣ ਕੇ ਤੇ ਘਰ ਨੂੰ ਆ ਗਿਆ ਵਾ। ਹੁਣ ਦੱਸੋ ਮੇਰਾ ਕੀ ਕਸੂਰ ਇਹਦੇ ਵਿੱਚ?
ਉਹ ਚੱਲ ਹੁਣ ਨਾ ਤੂੰ ਬੁੱਧੀ ਗੱਲ ਦਿਲ ਤੇ ਨਾ ਲਾ, ਜਿਹੜੀ ਤੈਨੂੰ ਮੈਂ ਗੱਲ ਦੱਸੀ ਆ ਨਾ, ਆ ਚੌਲ ਚੂਲ ਬਣਾ ਕੇ ਤੇ ਹੋਰ ਹੋਰ ਕੰਮ ਸੋਚ।
ਉਹ ਮੈਂ ਸੋਚਣੀ ਆ, ਪਰ ਤੁਸੀਂ ਵੀ ਥੋੜਾ ਜਿਹਾ ਪਹਿਰਾ ਰੱਖਿਆ ਕਰੋ ਇਹਦੇ ਮਗਰ, ਐਡਾ ਵਾਰਾ ਨਾ ਛੱਡੋ ਇਹਨੂੰ।
ਉਹ ਮੈਂ ਉਹ ਧੀ ਪੁੱਤ ਯਾਰ ਰਾਖੀ ਕੀਤੀ ਜਾਂਦੀ, ਤੂੰ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਹੁੰਦੀ ਆ?
ਰਾਖੀ ਕਰਨੀ ਪੈਂਦੀ ਆ, ਠੀਕ ਵਾ ਨਾ?
ਹੈਂ?
ਕਿਸੇ ਨੂੰ ਕਹਿ ਛੱਡਿਆ ਕਰੋ ਵੀ ਇਹਦਾ ਧਿਆਨ ਰੱਖਿਆ ਕਰੋ ਜਦੋਂ ਆਉਂਦਾ।
ਮੈਂ ਹੁਣ ਉਹਦੇ ਚੌਵੀ ਘੰਟੇ ਪੱਲੇ ਨਾ ਪੈਂਦਾ ਰਵਾਂ।
ਆਹ ਵੇਖੋ, ਜਾਓ।
ਇਹ ਤੇ ਉਹਦੀ ਸਮਝੀ ਆ।
ਆ ਬਣਾ ਦੇਣੀ ਚੌਲ ਅੱਜ ਮੈਂ, ਖਾਓ ਚੌਲ, ਨਾਲੇ ਪਤਾ ਲੱਗੂ ਤੁਹਾਨੂੰ ਦੋਵਾਂ ਪਿਓ ਪੁੱਤਾਂ ਨੂੰ ਵੀ ਕਿੱਦਾਂ ਖਾਈਦੇ ਆ।
ਓਏ ਬਣਾ ਦੇ, ਬਣਾ ਦੇ।
ਇਹ ਵੀ ਨਾ ਬੰਦਾ ਮੇਰੀ ਗੱਲ ਹੀ ਨਹੀਂਗਾ ਸਮਝਦਾ, ਪਰ ਮੈਨੂੰ ਵਿੱਚ ਇਹ ਵਿੱਚ ਡਰ ਸਤਾਉਂਦਾ ਵਾ ਵੀ ਗੱਲ ਕੋਈ ਨਾ ਕੋਈ ਹੈਗੀ ਆ। ਮੈਂ ਅੱਜ ਮੇਰੀ ਕੋਈ ਗੱਲ ਹੀ ਨਾ ਮੰਨਦਾ ਤੇ ਕੱਲ ਨੂੰ ਜਦੋਂ ਕੋਈ ਚੰਨ ਚਾੜਦਾ ਤਾਂ ਫਿਰ ਪਛਤਾਉਣਾ ਵੇਲੇ ਨੂੰ।